ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੰਧੂ ਜੀ, ਤਿੰਨ ਤੁਹਾਨੂੰ ਪਾਲਕ ਵੱਛੀਆਂ ਦਿਖਾਵਾਂ, ਦੋ ਜਰਸੀ ਚ ਪੈਂਦੀਆਂ, ਇੱਕ ਐਚ ਐਫ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਭਰਪੂਰ ਸਿੰਘ ਠੀਕ ਹੋ?
ਠੀਕ ਠਾਕ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਛਿਆਹਠ ਸੱਤ ਸੌ ਚੌਂਤੀ, ਪਿੰਡ ਆਪਣਾ ਜੀ?
ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਆਪਾਂ ਨੂੰ ਭਦੌੜ ਤੇ ਤਪਾ।
ਭਦੌੜ ਤੇ ਤਪਾ ਪੈ ਜਾਂਦਾ।
ਓਕੇ ਜੀ, ਤੇ ਅੱਜ ਆਪਾਂ ਤਿੰਨ ਵੱਛੀਆਂ ਦਿਖਾ ਰਹੇ ਹਾਂ।
ਹਾਂ, ਤਿੰਨ ਬੱਚੇ ਨੇ ਆਪਣੇ ਕੋਲ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਛੀ, ਬਾਕੀ ਇੱਕ ਗੱਲ ਹੋਰ ਦੱਸ ਦਿਓ, ਖੀਰੀਆਂ ਜੀ ਸਾਰੀਆਂ?
ਜਮਾ ਦੁੱਧਾਂ ਦਾ ਬੱਚੀ ਆਹ ਬੱਚੀ ਕੱਲੀ ਗਿਆਰਾਂ ਮਹੀਨਿਆਂ ਦੀ ਆ, ਉਹ ਅੱਠ ਅੱਠ ਮਹੀਨਿਆਂ ਦੀਆਂ ਬੱਚੀਆਂ।
ਓਕੇ, ਜਰਸੀ ਚ ਆ ਗਈ ਨਾ ਇਹ?
ਹਾਂ, ਪਿਓਰ ਜਰਸੀ ਆ, ਪੰਜਾਹ ਜ਼ੀਰੋ ਬਾਹਠ ਦੀ ਆਪ ਹੈ।
ਝੋਲੀ ਦਿਖਾਈ ਗਈ, ਚਾਰ ਚਾਰ ਥਾਣ ਹੀ ਆ ਸਾਰੀਆਂ।
ਹਾਂ, ਚਾਰੇ ਥਣ, ਕਿਸੇ ਦੇ ਨਿਸ਼ਾਨੀ ਵੀ ਨਹੀਂ ਹੋ ਪੂਰਾ।
ਹੂੰ, ਚਾਰੇ ਥਾਣ। ਓਕੇ ਜੀ, ਆਹ ਦੇਖੋ।
ਲੈ
ਓਕੇ ਜੀ, ਤੇ ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਆ ਗਈ ਜੀ, ਬਸ ਦੋ ਮਹੀਨੇ ਸਾਂਭ ਕੇ ਟੀਕਾ ਲੈਣ ਵਾਲੀ ਆ
ਹਾਂ, ਬਸ ਗੱਟਾ ਇੱਕ ਵਾਧੂ ਆ ਪਾਇਆ ਇਹਨੂੰ ਹੈਫਰ ਦਾ।
ਵਾਧੂ ਵਾਧੂ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਇਧਰ ਨੂੰ ਮੋੜ ਲਓ ਜੀ। ਥਣ ਭਾਂਡੇ ਦੀ ਸਾਫ ਸੁਥਰੀ, ਜਿੱਦੇ ਨੇ ਕਰਮਾਂ ਇਹਨੇ ਤਿਆਰ ਹੋਣਾ। ਆਹ ਦੇਖੋ ਜੀ,
ਨਾ
ਚੰਗੀਆਂ ਜੀ, ਤਿੰਨੇ ਖਰੀਦ ਲਓਗੇ ਉਸ ਹਿਸਾਬ ਨਾਲ ਤੁਹਾਨੂੰ ਮਿਲ ਜਾਣਗੀਆਂ, ਕੱਲੀ ਕੱਲੀ ਲੈਣੀ ਆ ਉਸ ਹਿਸਾਬ ਨਾਲ ਵੀ ਤੁਹਾਨੂੰ ਮਿਲ ਜਾ।
ਹਾਂਜੀ ਹਾਂ,
ਕੀ ਡਿਮਾਂਡ ਆ ਗਈ ਬਾਈ ਇਹਦੀ ਪਹਿਲਾਂ ਵਾਲੀ ਦੀ?
ਡਿਮਾਂਡ ਇਹ ਦੇਖੋ, ਜਿਹਦਾ ਕੱਲੀ ਕੱਲੀ ਲੈਣੀ ਆ ਤਾਂ ਆਪਾਂ ਫੋਨ ਤੇ ਉਹ ਹਿਸਾਬ ਨਾਲ ਦੱਸਣਾ। ਇਹ ਤਿੰਨੇ ਬਸ ਆਪਾਂ ਛੋਟ ਸੱਪਾ ਕਰ ਦਾਂਗੇ, ਪਚਵੰਜਾ ਹਜ਼ਾਰ ਦਾ ਦੇ ਦਾਂਗੇ।
ਅੱਛਾ, ਕੱਲੀ ਕੱਲੀ ਦਾ ਰੇਟ ਪੁੱਛ ਲੈਣਾ।
ਕੱਲੀ ਕੱਲੀ ਦਾ ਰੇਟ ਅਗਲੇ ਨੂੰ ਦੱਸ ਦਾਂਗੇ ਮੌਕੇ ਤੇ।
ਓਕੇ ਜੀ, ਤੇ ਹੁਣ ਦੋ ਨੰਬਰ, ਇਹ ਵੀ ਜਰਸੀ 'ਚ ਆ ਗਈ,
ਇਹ ਵੀ ਜਰਸੀ ਕਾਲੇ ਰੰਗ ਚ ਆ ਗਈ, ਬਲੈਕ ਦੇ ਵਿੱਚ ਕਾਫੀ ਕਲਰ।
ਇਹ ਕਾਫੀ ਕਲਰ 'ਚ ਆ ਗਈ ਹੈ ਨਾ।
ਹਾਂਜੀ ਹਾਂ, ਇਹ ਵੀ ਚੰਗੇ ਚੰਗੇ ਮਾਂ ਦੇ ਰਿਕਾਰਡ ਦੀ ਆ।
ਓਕੇ ਜੀ, ਤੋਰ ਲਓ ਜੀ ਇਹਨੂੰ ਵੀ। ਬਾਕੀ ਤਾਂ ਬੱਚੇ ਸੋਹਣੇ ਆ, ਜਿਹੜਾ ਵੀਰ ਪਾਲ ਲੂਗਾ ਉਹ ਫਿਰ ਸੇਵਾ ਨੂੰ ਮੇਵਾ ਮਿਲਣਾ ਹੀ ਆ ਨਾ।
ਹਾਂ ਫੜੀ ਬਸ ਸਾਂਭ ਦੇ ਨਾਲ ਹੀ ਆ ਸਾਰਾ ਕੁਝ।
ਹੂੰ, ਆਹ ਦੇਖ,
ਝੋਲੀ ਪੱਲਾ ਦੇਖ ਬੱਚੀ ਦੇ ਥੱਲੇ ਪੂਰਾ।
ਗਾਰੰਟੀ ਹੈ ਜੀ ਚਾਰ ਥਣਾਂ ਦੀ, ਕੋਈ ਚੱਕਰ ਨਹੀਂ ਐਸਾ ਵੀ ਕਿਸੇ ਦੇ ਵੀ ਪੰਜਵੀਂ ਫੁੱਟ ਛਾਂਗ ਹੋਵੇ।
ਹਾਂਜੀ ਹਾਂ,
ਲੈ ਚਲੋ ਜੀ।
ਬਾਕੀ ਹੁਣ ਠੰਡ ਆ ਗਈ, ਇਹਨਾਂ ਨੇ ਚਾਰ ਚੂਰ ਤੇ ਪਲ ਜਾਣਾ ਕਰਮ ਵਾਲੀਆਂ ਨੇ।
ਹੂੰ, ਵਾਧੂ ਜਮਾ ਜਮਾ।
ਐਡੂ ਪਹਿਲਾਂ ਹੀ ਥੋੜਾ ਜਿਹਾ ਔਖਾ ਹੁੰਦਾ।
ਇਹ ਵੀ ਜਰਸੀ ਹੈਗੀ, ਰੇਟ ਤੁਹਾਨੂੰ ਪਚਵੰਜਾ ਹਜ਼ਾਰ ਤਿੰਨਾਂ ਦਾ ਬਾਈਆਂ ਨੇ ਦੱਸਤਾ।
ਬਾਕੀ ਤੁਸੀਂ ਐ ਮੰਨ ਲਓ ਵੀ ਆਪਾਂ ਜਿਵੇਂ ਆਹ ਵੱਡੀ ਬੱਚੀ ਆ ਜਰਸੀ, ਲੋਕ ਪੈਂਤੀ ਪੈਂਤੀ ਹਜ਼ਾਰ ਕੱਲੀ ਦਾ ਮੰਗੀ ਜਾਂਦੇ ਏਡੀ ਦਾ।
ਓਕੇ। ਹੂੰ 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 ਮੰਗੀ ਜਾਂਦੇ ਮੰਗੀ ਜਾਂਦੇ।
ਹਾਂਜੀ,
ਹੁਣ ਜੀ ਐਚ ਐਫ ਆ ਗਈ,
ਇਹ ਮੰਨ ਲਓ ਵੀ ਸੱਤ ਅੱਠ ਮਹੀਨਿਆਂ ਦਾ ਬੱਚਾ, ਇਹ ਵੀ ਬਾਹਲਾ ਟੌਪ ਗੁਲਾਬੀ ਥਣ ਹੈ, ਚਾਰ ਐ ਨਿਖੜਵੇਂ, ਕੋਈ ਪੂਰਾ ਵੀ ਰੱਤੀ ਭਰ ਦਾ ਫਰਕ ਨਹੀਂ।
ਬੜਾ ਪਿਆਰਾ ਬੱਚਾ। ਹੂੰ ਹੂੰ ਓਕੇ, ਇਹਨੂੰ ਵੀ ਕਰਾ ਦਿਓ ਤੋਰਾ ਚੈੱਕ। ਲੈ ਚਲੋ ਜੀ,
ਤੋਰ ਦੇ, ਚੱਲ ਕੋਈ ਨੀ ਕੋਈ ਨੀ।
ਕੋਈ ਲੈ ਚਲੋ। ਆਹ ਦੇਖੋ ਜੀ, ਚੰਗੀ ਆ। ਬਾਕੀ ਦੀ ਗੱਲ ਇਹ ਤਾਂ ਜੰਮਾ ਬੱਚਾ ਨਾ ਕਿਸੇ ਗੱਲ ਨਾਲ ਤਿਆਰ ਹੋਣਾ ਹਨਾ, ਚੰਗਾ ਤਿਆਰ ਹੋਣਾ ਇਹਨੇ।
ਹਾਂਜੀ ਹਾਂ,
ਆਹ ਦੇਖੋ, ਥਣਾਂ ਦਾ ਸਾਈਜ਼ ਵਧੀਆ ਇਹਦਾ, ਹੱਥੀ ਚਵਾਈ ਵਾਲਾ ਬਣਨਾ ਜਿੱਦੇ ਵੀ, ਕਿਉਂਕਿ ਹੁਣ ਵੀ ਥਣ ਚੰਗੇ ਦਿਖਾਈ ਦਿੰਦੇ ਆ ਨਾ।
ਹਾਂਜੀ ਹਾਂ, ਡੈਨਮਾਰਕ ਚਾਲੀ ਇੱਕ ਸੌ ਸੋਲਾਂ।
ਆਹ ਦੇਖੋ ਜੀ, ਤਿੰਨਾਂ ਦੀ ਪਚਵੰਜਾ ਹਜ਼ਾਰ ਆ ਗਈ ਡਿਮਾਂਡ, ਤੇ ਕੱਲੀ ਕੱਲੀ ਦਾ ਰੇਟ ਪੁੱਛ ਲੈਣ।
ਹਾਂਜੀ,
ਨੰਬਰ ਫੇਰ ਬੋਲ ਦਿਓ ਜੀ।
ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਛਿਆਹਠ ਸੱਤ ਸੌ ਚੌਂਤੀ। ਤਿੰਨ ਵੱਛੀਆਂ ਤੁਹਾਨੂੰ ਪਾਲਕ ਤਿੰਨੇ ਦਿਖਾਤੀਆਂ, ਦੋ ਜਰਸੀ ਚ ਪੈਂਦੀਆਂ ਤੇ ਇੱਕ ਤੁਹਾਨੂੰ ਦਿਖਾਤੀ ਐਚ ਐਫ ਚ। ਧੰਨਵਾਦ ਜੀ।